ਰੁਪਈਆ ਬਣਾ ਕੇ ਕਰਾਂਗੇ ਮਦਦ। ਪਰਾਲੀ ਸਾੜਨ ਵਾਲੇ ਕਿਸਾਨਾਂ ਤੇ Supreme Court ਦੀ ਸਖਤੀ, CJI ਬੋਲੇ ਨਿਯਮ ਤੋੜਨ ਵਾਲਿਆਂ ਦੀ ਹੋਵੇ ਗ੍ਰਿਫਤਾਰੀ। ਕੁਝ ਲੋਕਾਂ ਦੇ ਸਲਾਖਾਂ ਪਿੱਛੇ ਜਾਣ ਨਾਲ ਹੀ ਜਾਵੇਗਾ ਸਹੀ ਸੰਦੇਸ਼। ਕਿਸਾਨ ਜ਼ਰੂਰੀ ਨੇ ਪਰ ਵਾਤਾਵਰਣ ਦੀ ਸੰਭਾਲ ਵੀ ਜ਼ਰੂਰੀ। ਗੁਰੂ ਘਰ ਚ ਰਾਹੁਲ ਗਾਂਧੀ ਨੂੰ ਸਿਰੋਪਾਓ ਦੇਣ ਦੇ ਮਾਮਲੇ 'ਚ SGPC ਦਾ ਐਕਸ਼ਨ। ਡਿਪਟੀ ਮੈਨੇਜਰ, ਗ੍ਰੰਥੀ, ਕਥਾਵਾਚਕ ਤੇ ਸੇਵਾਦਾਰ ਸਸਪੈਂਡ, ਤਾਂ ਮੈਨੇਜਰ ਦਾ ਕੀਤਾ ਗਿਆ ਤਬਾਦਲਾ। ਪਾਕਿਸਤਾਨ ਦੇ ਗੁਰਧਾਮਾਂ ਲਈ ਜਾਣ ਵਾਲੇ ਜਥਿਆਂ ਤੇ ਰੋਕ ਦਾ ਵਿਰੋਧ। ਸੁਖਜਿੰਦਰ ਰੰਧਾਵਾ ਤੇ ਪ੍ਰਤਾਪ ਬਾਜਵਾ ਨੇ ਕੇਂਦਰ ਨੂੰ ਲਿਖੀ ਚਿੱਠੀ, ਕਿਹਾ ਇਹ ਸਿਰਫ ਯਾਤਰਾ ਨਹੀਂ, ਸਿੱਖਾਂ ਲਈ ਹੈ ਧਾਰਮਿਕ ਅਧਿਕਾਰ। ਅੰਮ੍ਰਿਤਸਰ ਤੋਂ ਹਰਿਦੁਆਰ ਜਾ ਰਹੀ ਜਨ ਸ਼ਤਾਬਦੀ ਤੇ ਲਿਖੇ ਗਏ ਖਾਲਿਸਤਾਨੀ ਨਾਰੇ, ਜਲੰਧਰ ਪਹੁੰਚਣ ਤੇ ਰੁਕਵਾਈ ਗਈ ਟ੍ਰੇਨ, ਨਾਰਿਆਂ ਤੇ ਕਾਲੀ ਸਪਰੇਅ ਮਾਰ ਕੇ ਮਿਟਾਇਆ। ਜਲੰਧਰ ਦੇ ਪਿੰਡ ਬੰਡਾਲਾ ਛੰਨਾ ਤੇ ਮੰਡਰਾਇਆ ਖਤਰਾ, ਸਤਲੁਜ ਦਰਿਆ ਨੇੜੇ ਤੁੱਸੀ ਬੰਨ ਨੂੰ ਲੱਗੀ ਢਾਹ, ਬੰਨ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਜਾਰੀ। ਕੇਂਦਰ ਵੱਲੋਂ Punjab ਲਈ ਜਾਰੀ SDRF fund ਦੀ 240 ਕਰੋੜ ਦੀ ਦੂਜੀ ਕਿਸ਼ਤ ਤੇ ਘਮਸਾਨ। ਆਪ ਬੋਲੀ, ਹੜ੍ਹਾਂ ਕਰਕੇ Punjab 'ਚ 20,000 ਕਰੋੜ ਤੋਂ ਵੱਧ ਦਾ ਹੋਇਆ ਨੁਕਸਾਨ, ਪਰ ਕੇਂਦਰ ਸਰਕਾਰ ਜ਼ਖਮਾਂ ਤੇ ਛਿੜਕ ਰਹੀ ਲੂਣ। ਅਜਨਾਲਾ ਦੇ ਹੜ੍ਹ ਪ੍ਰਭਾਵਿਤ ਇਲਾਕੇ ਰਮਦਾਸ ਦੇ ਬੱਚੇ ਨੂੰ ਰਾਹੁਲ ਗਾਂਧੀ ਨੇ ਭੇਜਿਆ ਸਾਈਕਲ, ਵੀਡੀਓ ਕਾਲ ਤੇ ਕੀਤੀ ਗੱਲਬਾਤ। ਇਸੇ ਰੋਂਦੇ ਬੱਚੇ ਨੂੰ ਗਲ ਲਾ ਕੇ ਰਾਹੁਲ ਗਾਂਧੀ ਨੇ ਕਰਾਇਆ ਸੀ ਚੁੱਪ। ਪਟਨਾ ਸਾਹਿਬ ਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਾਗ੍ਰਿਤੀ ਯਾਤਰਾ ਦੀ ਸ਼ੁਰੂਆਤ। ਵੱਖ-ਵੱਖ ਸੂਬਿਆਂ ਤੋਂ ਹੁੰਦੇ ਹੋਏ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚ ਕੇ ਹੋਵੇਗੀ ਸੰਪੂਰਨਤਾ। ਜਨਮ ਦਿਨ ਮੌਕੇ ਪ੍ਰਧਾਨ ਮੰਤਰੀ ਮੋਦੀ ਨੂੰ ਵਧਾਈਆਂ ਦੇਣ ਵਾਲਿਆਂ ਦਾ ਲੱਗਿਆ ਤਾਂਤਾ। ਦੇਸ਼ ਤੋਂ ਲੈ ਕੇ ਵਿਦੇਸ਼ ਦੇ ਟੌਪ ਲੀਡਰਜ਼ ਨੇ ਦਿੱਤੀ ਮੁਬਾਰਕਬਾਦ। ਮਸ਼ਹੂਰ ਹਸਤੀਆਂ ਵੀ ਦੇ ਰਹੀਆਂ ਸ਼ੁਭ ਕਾਮਨਾਵਾਂ। News18 Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ। Punjab ਦੇ ਵਿੱਚ ਜਿਸ ਦਾ ਖੇਤ ਉਸ ਦੀ ਰੇਤ, ਇਸ ਸਕੀਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਅਜਨਾਲਾ ਦੇ ਪਿੰਡ ਮਾਛੀਵਾਲ ਦੇ ਵਿੱਚ ਖੇਤਾਂ ਚੋਂ ਰੇਤ ਚੁਕਵਾਉਣ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ। ਸਾਬਕਾ ਮੰਤਰੀ ਤੇ ਮੌਜੂਦਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇਸ ਕਾਰਜ ਦੀ ਸ਼ੁਰੂਆਤ ਕਰਵਾਈ ਗਈ ਹੈ। ਕੁਲਦੀਪ ਧਾਲੀਵਾਲ ਖੁਦ JCB ਲੈ ਕੇ ਪਹੁੰਚੇ ਨੇ। ਦੱਸ ਦਈਏ ਕਿ Punjab ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਹੜ੍ਹਾਂ ਦੇ ਦੌਰਾਨ ਜਿਹੜੀ ਰੇਤ ਵਹਿ ਕੇ ਖੇਤਾਂ ਦੇ ਵਿੱਚ ਆ ਗਈ ਹੈ, ਉਸ ਨੂੰ ਲੈ ਕੇ ਪਾਲਿਸੀ 'ਚ ਬਦਲਾਅ ਕੀਤਾ ਗਿਆ ਸੀ। ਜਿਸ ਦਾ ਖੇਤ ਉਸ ਦੀ ਰੇਤ ਨੂੰ ਮੋਹਰ ਲਾ ਦਿੱਤੀ ਗਈ ਸੀ, ਪਾਲਿਸੀ ਦੇ ਵਿੱਚ ਚੇਂਜ ਕੀਤੀ ਗਈ ਸੀ ਤੇ ਹੁਣ ਉਸ ਸਕੀਮ ਦੀ ਸ਼ੁਰੂਆਤ ਹੋ ਗਈ ਹੈ। ਅਜਨਾਲਾ ਦੇ ਪਿੰਡ ਮਾਛੀਵਾਲ ਤੋਂ ਇਸ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਰੇਤ ਚੁਕਵਾਉਣ ਦਾ ਕੰਮ ਸ਼ੁਰੂ ਹੋਇਆ ਹੈ। ਕੁਲਦੀਪ ਧਾਲੀਵਾਲ JCB ਲੈ ਕੇ ਪਹੁੰਚੇ ਨੇ। ਕੁਲਦੀਪ ਧਾਲੀਵਾਲ ਨੇ ਖੇਤਾਂ ਦੇ ਵਿੱਚੋਂ ਰੇਤ ਚੁਕਵਾਈ ਹੈ। ਬੀਤੇ ਦਿਨੀ ਮੁੱਖ ਮੰਤਰੀ Punjab ਭਗਵੰਤ ਮਾਨ ਨੇ ਕਿਹਾ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ, ਇਸ ਸਕੀਮ ਦਾ ਐਲਾਨ ਕੀਤਾ ਗਿਆ ਸੀ। ਹੜ੍ਹਾਂ ਕਾਰਨ ਕਿਸਾਨਾਂ ਦੇ ਖੇਤਾਂ ਦੇ ਵਿੱਚ ਵੱਡੇ ਪੱਧਰ ਤੇ ਰੇਤ ਇਕੱਠੀ ਹੋਈ ਹੈ, ਕਈ ਕਈ ਫੁੱਟ ਰੇਤ ਜਮ੍ਹਾਂ ਹੋ ਗਈ ਹੈ। ਇਸ ਨੀਤੀ ਦੇ ਨਾਲ ਕਿਸਾਨ ਮਿੱਟੀ ਤੇ ਰੇਤਾ ਹਟਾ ਕੇ ਆਪਣੀ ਜ਼ਮੀਨ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਕਣਕ ਬੀਜ ਸਕਣਗੇ, ਜ਼ਮੀਨ ਸਾਫ਼ ਕਰ ਸਕਣਗੇ, ਜਿਹੜਾ ਮਿੱਟੀ ਅਤੇ ਰੇਤ ਉਹਨਾਂ ਕੋਲ ਇਕੱਠਾ ਹੋਏਗਾ ਉਸ ਨੂੰ ਵੇਚ ਸਕਣਗੇ। 31 ਦਸੰਬਰ ਤੱਕ ਇਸ ਤੇ ਛੋਟ ਰਹੇਗੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਆਪਾਂ ਕੋਨੇ ਮਾਛੀਵਾਲਾ ਪਿੰਡ ਦੇ ਜ਼ਮੀਨ ਦੇ ਵਿੱਚ ਖੜੇ ਹਾਂ। ਮੈਂ ਅੱਜ ਫਿਰ ਇੱਕ ਵਾਰ ਆਪਣੇ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ। ਉਹਨਾਂ ਨੇ ਕੁਝ ਦਿਨ ਪਹਿਲਾਂ ਮੈਂ ਅਪੀਲ ਕੀਤੀ ਸੀਗੀ, ਇਸੇ ਹੀ ਜ਼ਮੀਨ ਤੇ ਖੜ ਕੇ ਮੈਂ ਅਪੀਲ ਕੀਤੀ ਕਿ ਸਰ, ਇੱਕ ਪਾਲਿਸੀ ਲਾਗੂ ਕਰ ਦਿਓ, ਜਿਸ ਦਾ ਖੇਤ ਉਸ ਦੀ ਰੇਤ। ਤੇ ਮਾਨ ਸਾਹਿਬ ਨੇ ਅਗਲੇ ਦਿਨ ਹੀ ਕੈਬਨਿਟ ਮੀਟਿੰਗ ਕਰਕੇ ਜਿਹੜਾ ਉਹ ਲਾਗੂ ਕਰ ਦਿੱਤੀ। ਅੱਜ ਅਸੀਂ ਉਸੇ ਜ਼ਮੀਨ ਦੇ ਵਿੱਚੋਂ ਇਹ ਸਰਦਾਰ ਗੁਲਜ਼ਾਰ ਸਿੰਘ ਕਿਸਾਨ ਨੇ ਸਾਡੇ, ਜਿਨ੍ਹਾਂ ਦੇ 15 ਕਿੱਲਿਆਂ ਦੇ ਵਿੱਚ ਰੇਤ ਜਿਹੜੀ ਪੈ ਗਈ ਹੈ, ਇਹ ਰੇਤ ਚੁੱਕਣ ਦੀ ਜਿਹੜੀ ਆ ਸ਼ੁਰੂਆਤ ਕਰਨ ਲੱਗੇ ਆ। ਔਰ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਇਹ ਵੀ ਦੱਸਦਿਆਂ ਮਾਣ ਮਹਿਸੂਸ ਕਰਦਾ ਕਿ ਸਾਡੇ ਰਾਜ ਸਭਾ ਮੈਂਬਰ, ਸਾਡੀ ਪਾਰਟੀ ਦੇ ਬਹੁਤ ਸੀਨੀਅਰ ਨੇਤਾ ਰਾਘਵ ਚੱਢਾ ਜੀ, ਉਹਨਾਂ ਨੇ ਆਪਣੇ ਐਮਪੀ ਲੈਡ ਫੰਡ ਦੇ ਵਿੱਚੋਂ ਇੱਕ ਆਪਾਂ ਨੂੰ JCB ਲੈ ਕੇ ਦਿੱਤੀ ਹੈ ਔਰ ਇੱਕ ਅੱਜ ਨਵਾਂ ਟਰੈਕਟਰ, ਦੋਵੇਂ ਚੀਜ਼ਾਂ ਅੱਜ ਹੀ ਮਤਲਬ ਜਿਹੜੀਆਂ ਉਹਨਾਂ ਨੇ ਲੈ ਕੇ ਭੇਜੀਆਂ। ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। Punjab ਤੋਂ ਸਾਡੇ ਰਾਜ ਸਭਾ ਦੇ ਮੈਂਬਰ ਨੇ, ਸਾਡੀ ਪਾਰਟੀ ਦੇ ਸੀਨੀਅਰ ਲੀਡਰ ਨੇ ਰਾਘਵ ਚੱਢਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ Punjab ਦੇ ਵਿੱਚ ਹੁਣ ਜਿਸ ਦਾ ਖੇਤ ਉਸ ਦੀ ਰੇਤ ਸਕੀਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਪਰ ਉਧਰ ਹੜ੍ਹਾਂ ਦੀ ਮਾਰ ਝੱਲ ਰਹੇ ਕਿਸਾਨਾਂ ਲਈ ਸਰਕਾਰ ਨੇ ਇਸ ਸਕੀਮ ਦੀ ਸ਼ੁਰੂਆਤ ਤਾਂ ਕੀਤੀ ਹੈ ਤੇ ਇਸ ਨੀਤੀ ਤਹਿਤ 31 ਦਸੰਬਰ ਤੱਕ ਦਾ ਸਮਾਂ ਹੈ, ਪਰ ਫਾਜ਼ਿਲਕਾ 'ਚ ਕਿਸਾਨ ਸਭਾ ਬਣਾਉਣ ਦੀ ਮੰਗ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਸਮਾਂ ਹੋਰ ਵਧਾਇਆ ਜਾਵੇ। ਕਿਸਾਨਾਂ ਦਾ ਕਹਿਣਾ ਹੈ ਕਿ ਕਈ ਪਿੰਡਾਂ 'ਚ ਅਜੇ ਤੱਕ ਪਾਣੀ ਹੀ ਨਹੀਂ ਨਿਕਲਿਆ ਹੈ ਤੇ ਕਈ ਪਿੰਡਾਂ 'ਚ ਅਜੇ ਵੀ ਪਾਣੀ ਦੀ ਮਾਰ ਪੈ ਰਹੀ ਹੈ। ਇਸ ਲਈ ਆਪਣੀ ਜ਼ਮੀਨ 'ਚੋਂ ਰੇਤ ਅਤੇ ਮਿੱਟੀ ਕੱਢਣ ਲਈ ਜੋ 31 ਦਸੰਬਰ ਤੱਕ ਦਾ ਸਮਾਂ ਦਿੱਤਾ ਗਿਆ ਹੈ ਉਸ ਨੂੰ ਵਧਾਇਆ ਜਾਵੇ।
ਨੇ ਜਿਹੜੀ ਨੀਤੀ ਲਿਆਂਦੀ, ਜਿਸ ਦਾ ਖੇਤ ਉਸ ਦੀ ਰੇਤ।
ਹੂੰ
ਪਰ ਸਾਡੇ ਇੱਥੇ ਜਿਹੜਾ ਹੈਗਾ ਆਪਣੇ ਇੱਥੇ ਅਜੇ ਖੇਤਾਂ ਦੇ ਵਿੱਚ ਪਾਣੀ ਖੜ੍ਹਿਆ।
ਹੂੰ
ਪਾਣੀ ਖੜ੍ਹਨ ਕਾਰਨ ਇਹ ਅਜੇ 2 ਮਹੀਨੇ ਸਾਡਾ ਪਾਣੀ ਨਹੀਂ ਸੁੱਕ ਸਕਦਾ, ਇੱਥੋਂ ਖੇਤਾਂ ਦੇ ਵਿੱਚੋਂ ਨਿਕਲ ਨਹੀਂ ਸਕਦਾ।
ਜੀ ਹੂੰ
ਇਹਦੇ ਤਹਿਤ ਸਾਨੂੰ ਘੱਟੋ ਘੱਟ ਵੀ 6 ਮਹੀਨੇ ਦਾ ਸਮਾਂ ਚਾਹੀਦਾ, ਕਿਉਂਕਿ ਇਹਨੂੰ ਰੇਤ ਕੱਢਣ ਵਾਸਤੇ।
ਹੂੰ ਹੂੰ
ਫਿਰ ਕਿਤੇ ਰੇਤ ਜ਼ਿਆਦਾ ਹੈ, ਕਿਤੇ ਖੱਡੇ ਵੀ ਪੈ ਗਏ ਨੇ, 20-20 ਫੁੱਟ ਖੱਡੇ ਪਾ ਗਿਆ ਦਰਿਆ।
ਹੂੰ
ਉਹਦੇ ਵਾਸਤੇ ਸਾਨੂੰ ਇਹ ਸਾਡੀ ਇਹ ਜਿਹੜੀ ਅਗਲੀ ਆਉਣ ਵਾਲੀ ਫਸਲ ਉਹ ਵੀ ਨਹੀਂ ਬੀਜੀ ਜਾ ਸਕਦੀ।
ਹੂੰ
ਇਸ ਕਰਕੇ ਸਾਨੂੰ ਸਮਾਂ ਥੋੜ੍ਹਾ ਲੰਮਾ ਦਿੱਤਾ ਜਾਵੇ, ਘੱਟੋ ਘੱਟ 6 ਮਹੀਨੇ ਹੋਰ ਦਿੱਤੇ ਜਾਣ, ਕਿਉਂਕਿ ਜਿਹੜਾ 2026 ਮਾਰਚ ਤੱਕ ਦਾ ਸਮਾਂ ਦਿੱਤਾ ਜਾਵੇ, ਇਸ ਤੋਂ ਪਹਿਲਾਂ ਨਹੀਂ ਸਾਡਾ ਕੁਝ ਹੋ ਸਕਦਾ।
ਹੂੰ ਹੂੰ ਨਹੀਂ, ਹੁਣ ਕਿੰਨੀ ਕੁ ਫਸਲ ਬਰਬਾਦ ਹੋਈ ਹੈ? ਪਾਣੀ ਕਿੱਥੇ ਕਿੱਥੇ ਤੱਕ ਪਾਣੀ ਹਜੇ ਵੀ ਕਈ ਕਈ ਖੇਤਾਂ 'ਚ ਦਿਖਾਈ ਦੇ ਰਿਹਾ ਜੀ।
ਫਸਲ ਤਾਂ ਤਕਰੀਬਨ ਸਾਡੇ ਤੇਜਾ ਰੋਹਿਲਾ ਔਰ ਨਾਲ ਦੇ ਪਿੰਡ ਜਿਵੇਂ ਚੱਕ ਰੋਹਿਲਾ ਜਾਂ ਦੂਸਰੇ ਪਿੰਡ ਮਾਤਮ ਨਗਰ, ਰੇਤੇ ਵਾਲੀ, ਝੰਗੜ, ਗੁਲਾਬਾ ਵਗੈਰਾ, ਇਹ ਸਾਰੇ ਪਿੰਡ ਇੱਥੇ ਤਕਰੀਬਨ 100% ਫਸਲ ਖਰਾਬ ਹੋ ਚੁੱਕੀ ਹੈ। ਕੋਈ ਮਤਲਬ ਐਸੀ ਜਗ੍ਹਾ ਨਹੀਂ ਜਿੱਥੇ ਪਾਣੀ ਨਾ ਪਹੁੰਚਿਆ ਹੋਵੇ। ਤੇ
ਹੁਣ ਕਿੰਨੇ ਰਕਬੇ 'ਚੋਂ ਪਾਣੀ ਨਿਕਲ ਚੁੱਕਿਆ ਹੈ ਤੇ ਕਿੰਨਾ ਰਕਬਾ ਹਜੇ ਬਾਕੀ ਹੈ ਜੀ?
ਇੱਥੇ ਜੀ ਸਾਡੇ ਆਪ ਦੇ ਪਿੰਡ ਅਸੀਂ ਦੇਖੀਏ ਤਾਂ ਇੱਥੇ ਸਿਰਫ ਤੇ ਸਿਰਫ ਪਿੰਡ ਦੇ ਆਲੇ ਦੁਆਲੇ ਜਿਹੜਾ ਹੈਗਾ ਰਕਬਾ 100 ਕੁ ਏਕੜ ਜਿਹਦੇ 'ਚ ਪਾਣੀ ਨਿਕਲਿਆ, ਬਾਕੀ ਸਾਰਾ ਪੂਰਾ ਸਾਡੇ ਦੋਨਾਂ ਪਿੰਡਾਂ ਦਾ ਚੱਕ ਰੋਹਿਲਾ ਔਰ ਤੇਜਾ ਰੋਹਿਲਾ ਦਾ 1500 ਦੇ ਕਰੀਬ ਹੈਗਾ ਰਕਬਾ। ਬਾਕੀ ਸਾਰਾ ਜਿਹੜਾ 100 ਤੋਂ ਬਾਕੀ ਦੇਖ ਲਓ 14, 13, 1400 ਦੇ ਵਿੱਚ ਪਾਣੀ ਅਜੇ ਖੜ੍ਹਾ ਹੈ।
ਮਤਲਬ ਕਿ ਜ਼ਿਆਦਾ ਮਤਲਬ ਕਿ ਖੇਤ ਖਾਲੀ ਨਹੀਂ ਹੋਏ ਪਾਣੀ ਤੋਂ?
ਬਿਲਕੁਲ ਨਹੀਂ ਹੋਏ ਜੀ, ਪਿੰਡ ਦੇ ਨਾਲ ਬਿਲਕੁਲ ਜੀ, ਕਿਸੇ ਦੇ 2 ਕਿੱਲੇ ਜਾਂ 4 ਕਿੱਲੇ ਖਾਲੀ ਹੋਇਆ, ਬਾਕੀ ਪਾਣੀ ਪੂਰਾ ਖੜ੍ਹਾ।
ਤੇ ਉਧਰ Punjab ਸਰਕਾਰ ਨੇ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕਰ ਦਿੱਤੀ ਹੈ। Punjab ਦੀ ਪੁਨਰ ਸੁਰਜੀਤੀ ਲਈ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਗਈ ਹੈ। ਮੁੱਖ ਮੰਤਰੀ Punjab ਭਗਵੰਤ ਮਾਨ ਦੇ ਵੱਲੋਂ ਖੁਦ ਇਸ ਦਾ ਐਲਾਨ ਕੀਤਾ ਗਿਆ। ਸੀਐਮ ਮਾਨ ਨੇ ਕਿਹਾ ਕਿ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਅਸੀਂ ਕਰਨ ਜਾ ਰਹੇ ਹਾਂ ਤੇ ਦੇਸ਼ ਦੇ ਨਾਗਰਿਕਾਂ ਨੂੰ ਉਹਨਾਂ ਨੇ Punjab ਦੇ ਨਾਲ ਖੜਨ ਦੀ ਅਪੀਲ ਵੀ ਕੀਤੀ ਹੈ। ਸੀਐਮ ਮਾਨ ਨੇ ਕਿਹਾ ਕਿ ਆਓ Punjab ਨੂੰ ਦੁਬਾਰਾ ਹੱਸਦਾ ਵਸਦਾ Punjab ਬਣਾਈਏ। ਤੁਹਾਡੇ 1 ਰੁਪਏ ਨੂੰ ਅਸੀਂ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਸੀਐਮ ਮਾਨ ਨੇ ਕਿਹਾ ਕਿ rangla.punjab.gov.in portal ਤੇ ਇਸ ਦੀ ਸਾਰੀ ਜਾਣਕਾਰੀ ਮਿਲੇਗੀ। ਇਸ ਦੇ ਨਾਲ ਹੀ ਉਹਨਾਂ ਨੇ ਸਮਾਜ ਸੇਵੀਆਂ ਨੂੰ, ਐਨਜੀਓਜ਼ ਨੂੰ, ਕਲਾਕਾਰਾਂ ਨੂੰ, ਅਦਾਕਾਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਵੀ ਵੱਧ ਚੜ੍ਹ ਕੇ ਇਸ ਦੇ ਵਿੱਚ ਯੋਗਦਾਨ ਪਾਉਣ।
ਮਿਸ਼ਨ ਚੜ੍ਹਦੀ ਕਲਾ। ਚੜ੍ਹਦੀ ਕਲਾ ਦਾ ਮਤਲਬ ਹੈ ਹਰ ਔਖੇ ਤੋਂ ਔਖੇ ਟਾਈਮ ਦੇ ਵਿੱਚ ਬੁਲੰਦ ਹੌਸਲੇ ਨਾਲ ਖੜੇ ਰਹਿਣਾ, ਹਰ ਹਨੇਰੇ ਦੇ ਵਿੱਚ ਉਮੀਦਾਂ ਦੇ ਦੀਵੇ ਜਗਾਈ ਰੱਖਣਾ। ਮੈਂ ਸਾਡੇ Punjab ਦੇ ਨਾਗਰਿਕਾਂ ਨੂੰ, ਪੂਰੇ ਦੇਸ਼ ਦੇ ਨਾਗਰਿਕਾਂ ਨੂੰ ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ Punjab ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ Punjab ਨਾਲ ਖੜੀਏ, ਆਓ Punjab ਨੂੰ ਦੁਬਾਰਾ Punjab ਬਣਾਈਏ, ਤਾਂ ਕਿ Punjab ਦੁਬਾਰਾ ਖੜਾ ਹੋ ਕੇ ਸੰਕਟ ਚੋਂ ਦੇਸ਼ ਨੂੰ ਲੀਡ ਕਰ ਸਕੇ। ਔਰ ਮੈਂ ਵਚਨ ਦਿੰਦਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ। ਰੰਗਲਾ RANGLA rangla dot Punjab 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 .gov.in ਇਥੋਂ ਤੁਹਾਨੂੰ ਡਿਟੇਲ ਮਿਲ ਜਾਊਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ Punjab ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, Punjab ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ, Punjab ਹਮੇਸ਼ਾ ਚੜ੍ਹ।
ਤੇ ਉਧਰ ਕੇਂਦਰ ਦੇ ਵੱਲੋਂ Punjab ਲਈ ਜਾਰੀ SDRF fund ਦੀ 240 ਕਰੋੜ ਦੀ ਦੂਜੀ ਕਿਸ਼ਤ ਤੇ ਘਮਸਾਨ ਮਚ ਗਿਆ ਹੈ। ਆਮ ਆਦਮੀ ਪਾਰਟੀ ਨੇ ਦੂਜੀ ਕਿਸ਼ਤ ਨੂੰ ਜ਼ਖਮਾਂ ਤੇ ਲੂਣ ਛਿੜਕਣ ਦੇ ਬਰਾਬਰ ਦੱਸਿਆ ਹੈ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ 240 ਕਰੋੜ ਰੁਪਇਆ ਭੇਜ ਕੇ Punjab ਦੇ ਜ਼ਖਮਾਂ ਤੇ ਲੂਣ ਛਿੜਕਿਆ ਗਿਆ ਹੈ। ਹੜ੍ਹਾਂ ਕਰਕੇ Punjab ਦਾ 20,000 ਕਰੋੜ ਤੋਂ ਵੱਧ ਦਾ ਨੁਕਸਾਨ ਹੋਇਆ ਹੈ ਅਤੇ ਕੇਂਦਰ ਸਰਕਾਰ ਦੇ ਵੱਲੋਂ ਨਿਗੂਣੀ ਰਾਸ਼ੀ ਭੇਜੀ ਗਈ ਹੈ। ਪਹਿਲਾਂ 1600 ਕਰੋੜ ਦਾ ਐਲਾਨ ਕੀਤਾ ਗਿਆ ਸੀ ਤੇ ਹੁਣ ਪਹਿਲੀ ਕਿਸ਼ਤ 240 ਕਰੋੜ ਰੁਪਏ ਦੀ ਭੇਜੀ ਗਈ ਹੈ। ਉਧਰ ਦੂਜੇ ਪਾਸੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ 1600 ਕਰੋੜ ਤੋਂ ਬਾਅਦ 240 ਕਰੋੜ ਰੁਪਇਆ ਭੇਜਿਆ ਗਿਆ, ਜਿਸ ਦੇ ਨਾਲ Punjab ਮੁਸ਼ਕਲ ਦੇ ਦੌਰ ਦੇ ਵਿੱਚੋਂ ਨਿਕਲੇਗਾ। ਪਰ ਆਮ ਆਦਮੀ ਪਾਰਟੀ ਇਸ ਨੂੰ Punjab ਦੇ ਜ਼ਖਮਾਂ ਤੇ ਲੂਣ ਛਿੜਕਣ ਦੇ ਬਰਾਬਰ ਦੱਸ ਰਹੀ ਹੈ ਕਿ 240 ਕਰੋੜ ਦੀ ਰਾਸ਼ੀ ਬੇਹੱਦ ਘੱਟ ਹੈ, ਕਿਉਂਕਿ Punjab ਦੇ ਵਿੱਚ ਹੜ੍ਹਾਂ ਕਰਕੇ ਨੁਕਸਾਨ 20,000 ਕਰੋੜ ਤੋਂ ਵੀ ਵੱਧ ਦਾ ਹੋਇਆ ਹੈ।
ਨਸ਼ੇ ਦੇ ਖਿਲਾਫ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਹੈ। 7 ਕਿਲੋ ਹੈਰੋਇਨ ਸਮੇਤ ਇੱਕ ਮੁਲਜ਼ਮ ਗ੍ਰਿਫਤਾਰ ਕਰ ਲਿਆ। ਯਾਸੀਨ ਮੁਹੰਮਦ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਯਾਸੀਨ ਮੁਹੰਮਦ ਨੂੰ ਤਸਕਰੀ ਦੇ ਇਲਜ਼ਾਮ ਤਹਿਤ ਗ੍ਰਿਫਤਾਰ ਕੀਤਾ ਗਿਆ। 7 ਕਿਲੋ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ। ਦੱਸ ਦਈਏ ਕਿ ਮੋਹਾਲੀ ਦੇ ਵਿੱਚ ਇਹ ਨਸ਼ਾ ਤਸਕਰ ਰਹਿ ਰਿਹਾ ਸੀ ਤੇ ਪਾਕਿਸਤਾਨ 'ਚ ਬੈਠੇ ਤਸਕਰਾਂ ਦੇ ਨਾਲ ਇਸ ਦੇ ਸੰਬੰਧ ਦੱਸੇ ਜਾ ਰਹੇ ਨੇ। ਡਰੋਨ ਦੇ ਰਾਹੀਂ ਪਾਕਿਸਤਾਨ ਤੋਂ ਹੈਰੋਇਨ ਅਜਨਾਲਾ ਭੇਜੀ ਗਈ ਸੀ। ਮੁਲਜ਼ਮ ਦੇ ਸਾਥੀ ਦੀ ਭਾਲ ਕੀਤੀ ਜਾ ਰਹੀ ਹੈ ਤੇ ਮੁੱਢਲੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਹੈ ਕਿ ਫੜਿਆ ਗਿਆ ਮੁਲਜ਼ਮ ਜਾਸੀਨ ਸਾਲ 2023-24 ਚ ਲੁਧਿਆਣਾ ਜੇਲ੍ਹ 'ਚ ਬੰਦ ਸੀ, ਜਿੱਥੇ ਉਸ ਦੀ ਇੱਕ ਮੁਲਜ਼ਮ ਜਗਤਪ੍ਰੀਤ ਨਾਲ ਮੁਲਾਕਾਤ ਹੋਈ। ਸ਼ੁਰੂਆਤੀ ਜਾਂਚ ਦੇ ਮੁਤਾਬਕ ਮੁਲਜ਼ਮ ਨਸ਼ੇ ਦੀਆਂ 4 ਖੇਪਾਂ ਹੁਣ ਤੱਕ ਮੰਗਵਾ ਚੁੱਕੇ ਨੇ। ਡਰੋਨ ਦੇ ਰਾਹੀਂ ਇਹ ਨਸ਼ੇ ਦੀ ਖੇਪ ਮੰਗਵਾਈ ਜਾਂਦੀ ਸੀ ਤੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ 7 ਕਿਲੋ ਹੈਰੋਇਨ ਸਮੇਤ ਜਾਸੀਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
122 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ ਔਰ ਇਹਦੇ 'ਚ ਇੱਕ ਮੇਨ ਦੋਸ਼ੀ ਫੜਿਆ ਗਿਆ ਹੈ ਔਰ ਦੂਸਰਾ ਜਿਹੜਾ ਉਹਦੇ 'ਚ ਆਇਡੈਂਟੀਫਾਈ ਹੋ ਗਿਆ, ਜਿਹੜਾ ਮੇਨ ਕਿੰਗ ਪਿਨ ਹੈ ਔਰ ਸਮਗਲਰ ਹੈ। ਇਹ ਸਾਡੇ CIA 3 ਦੇ ਬਲਵਿੰਦਰ ਸਿੰਘ ਜਿਹੜੇ ਇੰਚਾਰਜ ਨੇ, ਉਹਨਾਂ ਦੀ ਤੇ ਉਹਨਾਂ ਦੀ ਟੀਮ ਨੇ ਇਹ ਜਿਹੜੀ ਅਰੈਸਟ ਕੀਤੀ ਹੈ ਔਰ ਇਹਦੇ 'ਚ ਜਿਹੜੀ ਅਰੈਸਟ ਹੋਈ ਹੈ, ਉਹ ਵਡਾਲੀ ਛੇਹਰਟਾ ਤੋਂ ਹੋਈ ਹੈ। ਮੇਨ ਗੱਲ ਇਹ ਆਈ ਹੈ ਕਿ ਜਿਹੜਾ ਬੰਦਾ ਫੜਿਆ ਗਿਆ, ਇਹਦਾ ਨਾਮ ਹੈਗਾ ਯਾਸੀਨ ਮੁਹੰਮਦ, ਤਕਰੀਬਨ 22 ਸਾਲ ਦਾ ਹੈਗਾ, ਸੰਭਲ ਯੂਪੀ ਦਾ ਰਹਿਣ ਵਾਲਾ। ਇਹਦੇ ਖਿਲਾਫ ਪਹਿਲਾਂ ਵੀ 4 ਮੁਕੱਦਮੇ ਦਰਜ ਹੈ Punjab ਦੇ ਵਿੱਚ। ਇਸ ਵੇਲੇ ਲਾਲੜੂ ਮੋਹਾਲੀ ਦੇ ਵਿੱਚ ਰਹਿ ਰਿਹਾ। ਆਰਮਜ਼ ਐਕਟ ਦੇ ਹੈ, ਐਨਡੀਪੀਐਸ ਐਕਟ ਹੈ, ਥੈਫਟ ਤੇ ਸਨੈਚਿੰਗ ਦੇ, ਔਰ ਐਨਡੀਪੀਐਸ ਐਕਟ ਦੇ ਵਿੱਚ ਪਹਿਲਾਂ ਵੀ ਇਹ ਅਰੈਸਟ ਹੋ ਚੁੱਕਿਆ ਸਮਰਾਲਾ ਖੰਨੇ ਦੇ ਵਿੱਚ ਔਰ ਅਨਇੰਪਲੋਇਡ ਬੰਦਾ ਹੈ ਇਹ। ਔਰ ਜਿਹੜਾ ਇਹ ਮੇਨ ਕਿੰਗ ਪਿਨ ਇਹਦੇ ਸਾਹਮਣੇ ਆਇਆ, ਉਹ ਹੈਗਾ ਜਗਪ੍ਰੀਤ ਸਿੰਘ ਏਲੀਅਸ ਜੱਗਾ, ਸ਼ੇਰਪੁਰ ਤੈਬਾਨ ਪਿੰਡ ਹੈ, ਧਰਮਕੋਟ ਥਾਣਾ, ਡਿਸਟ੍ਰਿਕਟ ਮੋਗੇ ਦੇ ਵਿੱਚ। ਇਹਦੇ ਖਿਲਾਫ ਵੀ 4 ਮੁਕੱਦਮੇ ਦਰਜ ਹੈ। ਫਾਜ਼ਿਲਕਾ 'ਚ ਹੈ, ਸਿਟੀ ਖੰਨਾ ਹੈ, ਤਲਵੰਡੀ ਭਾਈ ਫਿਰੋਜ਼ਪੁਰ ਤੇ ਸਮਰਾਲਾ ਦੇ ਵਿੱਚ ਫਿਰ ਦੁਬਾਰਾ ਐਨਡੀਪੀਐਸ ਐਕਟ ਤੇ ਆਰਮਜ਼ ਐਕਟ ਦੇ। ਸੋ ਇਹ ਨੋਨ ਸਮਗਲਰ ਹੈ ਔਰ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਯਾਸੀਨ ਮੁਹੰਮਦ ਉਹਦੇ ਨਾਲ ਰਲ ਕੇ ਇਹਨਾਂ ਨੇ ਜਿਹੜੀ ਇਹ ਕੰਸਾਈਨਮੈਂਟ ਹੈ ਅਜਨਾਲਾ ਸੈਕਟਰ ਤੋਂ ਪਿਕਅਪ ਕੀਤੀ, ਉਹ ਅੱਗੇ ਲੈ ਕੇ ਆ ਰਿਹਾ ਸੀ। ਔਰ ਇਸ ਤੋਂ ਪਹਿਲਾਂ ਵੀ ਯਾਸੀਨ ਮੁਹੰਮਦ ਜਿਹੜਾ ਜਗਪ੍ਰੀਤ ਦੇ ਕਹਿਣ ਤੇ ਕੰਸਾਈਨਮੈਂਟ ਚੁੱਕ ਚੁੱਕਿਆ।
ਤੇ ਉਧਰ ਰਾਹੁਲ ਗਾਂਧੀ ਨੂੰ ਸਿਰੋਪਾਓ ਦੇਣ ਦੇ ਮਾਮਲੇ 'ਚ ਐਸਜੀਪੀਸੀ ਦੇ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ ਹੈ। ਸਿਰੋਪਾਓ ਦੇਣ ਵਾਲਿਆਂ ਤੇ ਗਾਜ ਡਿੱਗੀ ਹੈ ਅਤੇ ਐਸਜੀਪੀਸੀ ਨੇ ਗੁਰਦੁਆਰਾ ਸਾਹਿਬ ਦੇ ਡਿਪਟੀ ਮੈਨੇਜਰ, ਗ੍ਰੰਥੀ, ਕਥਾਵਾਚਕ ਤੇ ਸੇਵਾਦਾਰ ਨੂੰ ਸਸਪੈਂਡ ਕਰ ਦਿੱਤਾ ਹੈ, ਜਦਕਿ ਮੈਨੇਜਰ ਦਾ ਤਬਾਦਲਾ ਕਰ ਦਿੱਤਾ ਗਿਆ ਹੈ। ਰਮਦਾਸ ਦਾ ਗੁਰਦੁਆਰਾ ਸ਼੍ਰੀ ਸਮਾਧ ਬਾਬਾ ਬੁੱਢਾ ਜੀ, ਜਿੱਥੇ ਰਾਹੁਲ ਗਾਂਧੀ ਹੜ੍ਹਾਂ ਦੌਰਾਨ ਪਹੁੰਚੇ ਸੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ, ਤੇ ਇਸ ਦੌਰਾਨ ਰਾਹੁਲ ਗਾਂਧੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ ਨੇ ਤੇ ਇੱਥੇ ਹੀ ਰਾਹੁਲ ਗਾਂਧੀ ਨੂੰ ਸਿਰੋਪਾਓ ਭੇਂਟ ਕੀਤਾ ਗਿਆ, ਜਿਸ ਤੋਂ ਬਾਅਦ ਵਿਵਾਦ ਹੋਇਆ ਤੇ ਹੁਣ ਕਾਰਵਾਈ ਹੋਈ ਹੈ ਜਿਨ੍ਹਾਂ ਨੇ ਰਾਹੁਲ ਗਾਂਧੀ ਨੂੰ ਸਿਰੋਪਾਓ ਦਿੱਤਾ ਹੈ। ਦੱਸ ਦਈਏ ਕਿ ਐਸਜੀਪੀਸੀ ਦਾ ਕਹਿਣਾ ਹੈ ਕਿ ਗਾਂਧੀ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਅਸੀਂ ਸਿਰੋਪਾਓ ਨਹੀਂ ਦਿੰਦੇ, ਕਿਉਂਕਿ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਮੁੱਖ ਭੂਮਿਕਾ ਸੀ, ਸਿੱਖ ਕਤਲੇਆਮ ਦੇ ਵਿੱਚ ਭੂਮਿਕਾ ਸੀ ਗਾਂਧੀ ਪਰਿਵਾਰ ਦੀ, ਜਿਸ ਕਰਕੇ ਰਾਹੁਲ ਗਾਂਧੀ ਨੂੰ ਸਿਰੋਪਾਓ ਨਹੀਂ ਦਿੱਤਾ ਜਾ ਸਕਦਾ। ਤੇ ਇਸ ਮਾਮਲੇ ਦੇ ਵਿੱਚ ਐਸਜੀਪੀਸੀ ਨੇ ਹੁਣ ਡਿਪਟੀ ਮੈਨੇਜਰ, ਗ੍ਰੰਥੀ, ਕਥਾਵਾਚਕ ਤੇ ਸੇਵਾਦਾਰ ਨੂੰ ਸਸਪੈਂਡ ਕਰ ਦਿੱਤਾ ਹੈ। ਤਾਂ ਇੱਕ ਪਾਸੇ ਜਿੱਥੇ ਰਾਹੁਲ ਗਾਂਧੀ ਨੂੰ ਸਿਰੋਪਾਓ ਦੇਣ ਦੇ ਮਾਮਲੇ ਵਿੱਚ ਕਾਰਵਾਈ ਹੋਈ ਹੈ, ਉੱਥੇ ਦੂਜੇ ਪਾਸੇ ਐਸਜੀਪੀਸੀ ਮੈਂਬਰ ਕਿਰਨਜੋਤ ਕੌਰ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਦਾਦੀ ਦੇ ਗੁਨਾਹਾਂ ਲਈ ਪੋਤਰੇ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਕਿਰਨਜੋਤ ਕੌਰ ਐਸਜੀਪੀਸੀ ਮੈਂਬਰ ਨੇ, ਉਹਨਾਂ ਨੇ ਕਿਹਾ ਕਿ ਦਰਬਾਰ ਸਾਹਿਬ ਤੇ ਹਮਲੇ ਵੇਲੇ ਰਾਹੁਲ ਬੱਚਾ ਸੀ ਅਤੇ ਉਸ ਨੂੰ ਨਹੀਂ ਸੀ ਪਤਾ। ਰਾਹੁਲ ਗਾਂਧੀ ਨਿਮਾਣੇ ਬੰਦੇ ਵਾਂਗ ਕਈ ਵਾਰ ਦਰਬਾਰ ਸਾਹਿਬ ਆਇਆ ਏ ਅਤੇ ਰਾਹੁਲ ਗਾਂਧੀ ਨੇ ਸਿੱਖਾਂ ਖਿਲਾਫ ਕੋਈ ਗੱਲ ਨਹੀਂ ਕੀਤੀ। ਦਾਦੀ ਦੇ ਗੁਨਾਹਾਂ ਲਈ ਉਸ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਐਸਜੀਪੀਸੀ ਮੈਂਬਰ ਨੇ ਕਿਰਨਜੋਤ ਕੌਰ ਗਿਆਨੀ ਹਰਪ੍ਰੀਤ ਸਿੰਘ ਧੜੇ ਦੇ ਨਾਲ ਸੰਬੰਧਿਤ ਨੇ। ਕਿਰਨਜੀਤ ਕੌਰ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਕਿ ਮੇਰੀ ਗੱਲ ਬੜੇ ਲੋਕਾਂ ਨੂੰ ਚੰਗੀ ਨਹੀਂ ਲੱਗਣੀ, ਪਰ ਮੈਂ ਕਰਨਾ ਚਾਹੁੰਦੀ ਹਾਂ। ਜੇ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਕੌਮ ਨੇ ਬਖਸ਼ਿਆ ਨਹੀਂ, ਹਿਸਾਬ ਬਰਾਬਰ। ਉਸ ਦੇ ਪੋਤਰੇ ਦਾ ਕੀ ਦੋਸ਼ ਜੋ ਆਪ ਉਸ ਵਕਤ ਬੱਚਾ ਸੀ। ਰਾਹੁਲ ਗਾਂਧੀ ਇੱਕ ਨਿਮਾਣੇ ਬੰਦੇ ਵਾਂਗੂ ਕਈ ਵਾਰ ਦਰਬਾਰ ਸਾਹਿਬ ਆਇਆ ਹੈ ਅਤੇ ਉਸਨੇ ਸਿੱਖਾਂ ਖਿਲਾਫ ਕਦੇ ਕੋਈ ਗੱਲ ਨਹੀਂ ਕੀਤੀ, ਇਸ ਲਈ ਦਾਦੀ ਦੇ ਗੁਨਾਹਾਂ ਲਈ ਰਾਹੁਲ ਗਾਂਧੀ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਤਾਂ ਇੱਕ ਪਾਸੇ ਜਿੱਥੇ ਰਾਹੁਲ ਗਾਂਧੀ ਨੂੰ ਸਿਰੋਪਾਓ ਦੇਣ ਤੇ ਕਾਰਵਾਈ ਹੋਈ ਹੈ, ਦੂਜੇ ਪਾਸੇ ਕਿਰਨਜੋਤ ਕੌਰ ਦਾ ਇਹ ਬਿਆਨ ਵੀ ਸਾਹਮਣੇ ਆਇਆ ਕਿ ਦਾਦੀ ਦੇ ਗੁਨਾਹਾਂ ਲਈ ਪੋਤਰਾ ਕਿਵੇਂ ਜ਼ਿੰਮੇਵਾਰ ਹੋ ਸਕਦਾ ਹੈ।
ਮੇਰੀ ਗੱਲ ਬੜੇ ਲੋਕਾਂ ਨੂੰ ਚੰਗੀ ਨਹੀਂ ਲੱਗਣੀ, ਪਰ ਮੈਂ ਕਰਨਾ ਚਾਹੁੰਦੀ ਹਾਂ। ਜੇ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਕੌਮ ਨੇ ਬਖਸ਼ਿਆ ਨਹੀਂ, ਹਿਸਾਬ ਬਰਾਬਰ। ਉਸ ਦੇ ਪੋਤਰੇ ਦਾ ਕੀ ਦੋਸ਼ ਜੋ ਆਪ ਉਸ ਵਕਤ ਬੱਚਾ ਸੀ। ਰਾਹੁਲ ਗਾਂਧੀ ਇੱਕ ਨਿਮਾਣੇ ਬੰਦੇ ਵਾਂਗੂ ਕਈ ਵਾਰ ਦਰਬਾਰ ਸਾਹਿਬ ਆਇਆ ਹੈ ਤੇ ਉਸਨੇ ਸਿੱਖਾਂ ਦੇ ਖਿਲਾਫ ਕੋਈ ਗੱਲ ਨਹੀਂ ਕੀਤੀ, ਇਸ ਲਈ ਦਾਦੀ ਦੇ ਗੁਨਾਹਾਂ ਲਈ ਉਹ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ।
ਇਸ ਦੇ ਨਾਲ ਹੀ ਕੁਝ ਦਿਨ ਪਹਿਲਾਂ ਰਾਹੁਲ ਗਾਂਧੀ ਜਦੋਂ Punjab ਆਏ ਤਾਂ ਇੱਕ ਬੱਚੇ ਨੂੰ ਮਿਲੇ। ਰੋਂਦੇ ਬੱਚੇ ਨੂੰ ਗਲੇ ਲਾ ਕੇ ਰਾਹੁਲ ਗਾਂਧੀ ਨੇ ਚੁੱਪ ਕਰਵਾਇਆ ਸੀ ਤੇ ਹੁਣ ਉਸੇ ਬੱਚੇ ਦੇ ਨਾਲ ਕੀਤਾ ਵਾਅਦਾ ਵੀ ਰਾਹੁਲ ਗਾਂਧੀ ਦੇ ਵੱਲੋਂ ਨਿਭਾਇਆ ਗਿਆ। ਦਰਅਸਲ ਅਜਨਾਲਾ ਦੇ ਰਮਦਾਸ ਦੇ ਇਸ ਬੱਚੇ ਨੂੰ ਰਾਹੁਲ ਗਾਂਧੀ ਨੇ ਸਾਈਕਲ ਭੇਜਿਆ ਹੈ ਅਤੇ ਇਸ ਦੌਰਾਨ ਰਾਹੁਲ ਗਾਂਧੀ ਨੇ ਪਰਿਵਾਰ ਦੇ ਨਾਲ ਅਤੇ ਬੱਚੇ ਨਾਲ ਵੀਡੀਓ ਕਾਲ ਤੇ ਗੱਲਬਾਤ ਵੀ ਕੀਤੀ ਹੈ।
ਟੁੱਟ ਗਿਆ।
ਹੜ੍ਹਾਂ ਕਰਕੇ ਇਸ ਬੱਚੇ ਦਾ ਸਾਈਕਲ ਟੁੱਟ ਗਿਆ ਸੀ ਅਤੇ ਹੁਣ ਰਾਹੁਲ ਗਾਂਧੀ ਨੇ ਨਵਾਂ ਸਾਈਕਲ ਭੇਜ ਦਿੱਤਾ ਹੈ।
ਬਹੁਤ ਧੰਨਵਾਦ। Welcome welcome, ਘਬਰਾਣਾ ਨਹੀਂ ਹੈ ਬੇਟਾ, ਠੀਕ ਹੈ? ਬਹੁਤ ਬਹੁਤ ਪਿਆਰ ਬੇਟਾ। ਧੰਨਵਾਦ ਸਰ। ਠੀਕ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਾਰਟੀ ਦਾ।
ਤੇ ਉਧਰ ਪਾਕਿਸਤਾਨ ਜਾਣ ਵਾਲੇ ਸਿੱਖ ਜਥੇ ਤੇ ਰੋਕ ਦਾ ਮਾਮਲਾ ਗਰਮਾਉਂਦਾ ਜਾ ਰਿਹਾ। ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀ ਲਿਖੀ ਹੈ। ਬਾਜਵਾ ਨੇ ਕਿਹਾ ਕਿ ਗੁਰਪੁਰਬ ਤੇ ਜਥੇ ਨੂੰ ਭੇਜਿਆ ਜਾਵੇ। ਇਹ ਯਾਤਰਾ ਸਾਡੀ ਆਤਮਾ ਤੇ ਵਿਰਾਸਤ ਦੇ ਨਾਲ ਜੁੜੀ ਹੋਈ ਹੈ। ਇਹ ਪਵਿੱਤਰ ਯਾਤਰਾ ਰਾਜਨੀਤੀ ਤੋਂ ਉੱਤੇ ਹੈ। Pratap Singh Bajwa leader of opposition ਨੇ, ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਚਿੱਠੀ ਲਿਖੀ ਹੈ। ਦਰਅਸਲ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਹਰ ਸਾਲ ਸਿੱਖ ਸ਼ਰਧਾਲੂਆਂ ਦਾ ਜਥਾ ਪਾਕਿਸਤਾਨ ਜਾਂਦਾ ਹੈ, ਨਨਕਾਣਾ ਸਾਹਿਬ ਜਾਂਦਾ ਹੈ, ਪਰ ਇਸ ਵਾਰ ਗ੍ਰਹਿ ਵਿਭਾਗ ਦੇ ਵੱਲੋਂ ਚਿੱਠੀ ਲਿਖ ਦਿੱਤੀ ਗਈ ਹੈ ਕਿ ਇਸ ਵਾਰ ਇਹ ਜਥਾ ਨਾ ਭੇਜਿਆ ਜਾਵੇ, ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਗਿਆ। ਤੇ ਹੁਣ ਪ੍ਰਤਾਪ ਸਿੰਘ ਬਾਜਵਾ ਨੇ PM Modi ਨੂੰ ਚਿੱਠੀ ਲਿਖ ਕੇ ਅਪੀਲ ਕੀਤੀ ਹੈ ਕਿ ਗੁਰਪੁਰਬ ਤੇ ਜਥਾ ਭੇਜਿਆ ਜਾਵੇ। ਇਹ ਅਪੀਲ ਬਾਜਵਾ ਦੇ ਵੱਲੋਂ ਕੀਤੀ ਗਈ ਹੈ। ਬਾਜਵਾ ਨੇ ਕਿਹਾ ਕਿ ਇਹ ਯਾਤਰਾ ਸਾਡੀ ਆਤਮਾ ਤੇ ਵਿਰਾਸਤ ਨਾਲ ਜੁੜੀ ਹੋਈ ਹੈ, ਇਹ ਪਵਿੱਤਰ ਯਾਤਰਾ ਹੈ ਤੇ ਇਹ ਰਾਜਨੀਤੀ ਤੋਂ ਉੱਪਰ ਹੈ। ਤਾਂ ਸਿੱਖ ਜਥਾ ਪਾਕਿਸਤਾਨ ਨਾ ਭੇਜਣ ਦੇ ਫੈਸਲੇ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ। ਕਾਂਗਰਸੀ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਗ੍ਰਹਿ ਮੰਤਰੀ ਨੂੰ ਚਿੱਠੀ ਲਿਖੀ ਹੈ ਅਤੇ ਪਾਕਿਸਤਾਨ ਵਿਚਲੇ ਸਿੱਖ ਗੁਰਧਾਮਾਂ ਦੀ ਯਾਤਰਾ ਮੁੜ ਬਹਾਲ ਕਰਨ ਦੀ ਮੰਗ ਕੀਤੀ ਗਈ ਹੈ। ਰੰਧਾਵਾ ਨੇ ਕਿਹਾ ਕਿ ਇਹ ਸਿਰਫ ਯਾਤਰਾ ਨਹੀਂ ਹੈ, ਸਿੱਖਾਂ ਲਈ ਧਾਰਮਿਕ ਅਧਿਕਾਰ ਹੈ। ਸੰਗਤ ਨੂੰ ਰੋਕਣਾ ਧਾਰਮਿਕ ਭਾਵਨਾਵਾਂ ਨੂੰ ਪ੍ਰਭਾਵਿਤ ਕਰਦਾ ਹੈ। ਉਹਨਾਂ ਨਾਲ ਹੀ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਮੁੜ ਖੋਲ੍ਹਣ ਦੀ ਮੰਗ ਕੀਤੀ ਹੈ। ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ ਕਾਂਗਰਸੀ ਸਾਂਸਦ ਨੇ ਤੇ ਪਿਛਲੇ ਦਿਨੀ ਜੋ ਗ੍ਰਹਿ ਵਿਭਾਗ ਦੇ ਵੱਲੋਂ ਰੋਕ ਲਾਈ ਗਈ ਹੈ ਜਥਾ ਭੇਜਣ ਤੇ, ਉਸ ਨੂੰ ਲੈ ਕੇ ਸੁਖਜਿੰਦਰ ਰੰਧਾਵਾ ਨੇ ਵੀ ਚਿੱਠੀ ਲਿਖੀ ਹੈ ਗ੍ਰਹਿ ਮੰਤਰੀ ਨੂੰ ਅਤੇ ਧਾਰਮਿਕ ਭਾਵਨਾਵਾਂ ਦਾ ਹਵਾਲਾ ਦਿੱਤਾ ਹੈ ਕਿ ਸੰਗਤ ਨੂੰ ਨਾ ਰੋਕਿਆ ਜਾਵੇ, ਸਿੱਖ ਸ਼ਰਧਾਲੂਆਂ ਦਾ ਜਥਾ ਪਾਕਿਸਤਾਨ ਭੇਜਿਆ ਜਾਵੇ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ।
ਕ੍ਰਿਕਟ ਦਾ ਮੈਚ ਖਿਡਾਉਣਾ ਔਰ ਧਾਰਮਿਕ ਸਥਾਨਾਂ ਤੇ ਰੋਕ ਲਾਉਣੀ, ਇਹ ਬੀਜੇਪੀ ਦੀ ਮਾਨਸਿਕਤਾ ਦਾ ਪ੍ਰਗਟਾਵਾ ਹੋ ਗਿਆ। ਸਾਡੇ ਕਰਤਾਰਪੁਰ ਸਾਹਿਬ ਜਿਹੜਾ ਕੋਰੀਡੋਰ ਬਣਿਆ, ਉੱਥੇ 500 ਬੰਦੇ ਦੀ ਰੋਜ਼ ਦੀ ਪਰਮਿਸ਼ਨ ਮਿਲਦੀ ਹੈ, ਉਹ ਪਰਮਿਸ਼ਨ ਮਿਲਣੀ ਚਾਹੀਦੀ ਹੈ। ਔਰ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ, ਉਹਨਾਂ ਦਾ ਸਿੱਧਾ ਰੂਪ 'ਚ ਉਹਨੂੰ ਖੋਲ੍ਹਣਾ ਚਾਹੀਦਾ। ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਕੁੜੱਤਣ ਹੋਰ ਵਧੇਗੀ। ਜੇ ਮੈਚ ਹੋ ਸਕਦਾ ਹੈ, ਪਾਕਿਸਤਾਨ ਵਾਲੇ ਹਿੰਦੁਸਤਾਨ ਦੇ ਉੱਤੇ ਪ੍ਰੋਕਸੀ ਵਾਰ ਲੜ ਰਹੇ ਨੇ। ਪ੍ਰਧਾਨ ਮੰਤਰੀ ਜੀ ਕਹਿੰਦੇ ਮੈਂ ਪਾਣੀ ਬੰਦ ਕਰ ਦਿਆਂਗਾ ਤੇ ਅਮਿਤ ਸ਼ਾਹ ਜੀ ਦੇ ਬੇਟੇ ਉਸ ਚੇਅਰਮੈਨ ਨੇ ਕ੍ਰਿਕਟ ਬੋਰਡ ਦੇ, ਉਹ ਉੱਥੇ ਮੈਚ ਕਰ ਰਹੇ। ਇਹਦੇ ਤੇ ਪਹਿਲਾਂ ਸਪਸ਼ਟ ਬੀਜੇਪੀ ਆਪਣੇ ਆਪ ਨੂੰ ਕਰ ਦੇਵੇ। ਕੋਈ ਵੀ ਹਿੰਦੁਸਤਾਨੀ ਕ੍ਰਿਕਟ ਦਾ ਮੈਚ ਵੇਖਣ ਨੂੰ ਤਿਆਰ ਨਹੀਂ। ਮੇਰਾ ਖਿਆਲ ਹੈ ਕਿ ਲੋਕ ਉਸ ਦਿਨ ਟੀਵੀ ਔਨ ਵੀ ਨਹੀਂ ਕਰਨਗੇ।
ਤੇ ਉਧਰ ਪਰਾਲੀ ਸਾੜਨ ਵਾਲੇ ਕਿਸਾਨਾਂ ਤੇ Supreme Court ਦੀ ਸਖਤੀ ਨਜ਼ਰ ਆਈ ਹੈ। Supreme Court ਨੇ ਟਿੱਪਣੀ ਕੀਤੀ ਹੈ ਕਿ ਨਿਯਮਾਂ ਦੀ ਪਾਲਣਾ ਨਾ ਕਰਨ ਵਾਲਿਆਂ ਤੇ ਕਾਰਵਾਈ ਹੋਵੇ। Chief Justice of India BR Gavai ਦੀ ਸਖਤ ਟਿੱਪਣੀ ਸਾਹਮਣੇ ਆਈ ਹੈ। ਨਿਯਮਾਂ ਦੀ ਪਾਲਣਾ ਨਾ ਕਰਨ ਵਾਲਿਆਂ ਦੀ ਗ੍ਰਿਫਤਾਰੀ ਹੋਵੇ। Supreme Court ਨੇ ਕਿਹਾ ਕਿ ਕਿਸਾਨ ਜ਼ਰੂਰੀ ਨੇ, ਪਰ ਵਾਤਾਵਰਣ ਦੀ ਸੰਭਾਲ ਵੀ ਜ਼ਰੂਰੀ ਹੈ ਅਤੇ ਜੇ ਕੁਝ ਲੋਕ ਜੇਲ੍ਹ ਜਾਣਗੇ ਤਾਂ ਹੀ ਸਹੀ ਮੈਸੇਜ ਜਾਵੇਗਾ। ਵਾਤਾਵਰਣ ਦੀ ਸੰਭਾਲ ਕਰਨੀ ਹੈ ਤਾਂ ਝਿਜਕ ਕਿਉਂ ਕਰ ਰਹੇ ਹੋ? Supreme Court ਦੀ ਇਹ ਵੀ ਟਿੱਪਣੀ ਸਾਹਮਣੇ ਆਈ ਕਿ ਕਿਸਾਨਾਂ ਕਰਕੇ ਅਸੀਂ ਖਾਣਾ ਖਾਂਦੇ ਹਾਂ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਵਾਤਾਵਰਣ ਬਾਰੇ ਨਾ ਸੋਚੀਏ। Supreme Court ਦੇ ਵੱਲੋਂ ਬੇਹੱਦ ਸਖਤ ਟਿੱਪਣੀਆਂ ਕੀਤੀਆਂ ਗਈਆਂ ਨੇ। ਦਰਅਸਲ ਝੋਨੇ ਦਾ ਸੀਜ਼ਨ ਜਾਰੀ ਹੈ, ਆਮਦ ਸ਼ੁਰੂ ਹੋ ਗਈ ਹੈ ਤੇ ਇਸ ਤੋਂ ਬਾਅਦ ਰਹਿੰਦ ਖੂੰਹਦ ਨੂੰ, ਪਰਾਲੀ ਨੂੰ ਅੱਗ ਲਾਉਣ ਦਾ ਸਿਲਸਿਲਾ ਵੀ ਸ਼ੁਰੂ ਹੋ ਜਾਂਦਾ ਹੈ, ਜਿਸ ਦੇ ਨਾਲ ਵਾਤਾਵਰਣ ਪਲੀਤ ਹੁੰਦਾ ਹੈ। ਤੇ ਉਸ ਤੋਂ ਪਹਿਲਾਂ ਹੀ Supreme Court ਦੀਆਂ ਸਖਤ ਟਿੱਪਣੀਆਂ, ਹਾਲਾਂਕਿ ਜੁਰਮਾਨਾ ਪਹਿਲਾਂ ਵੀ ਲੱਗਦਾ ਏ, ਪਰ ਹੁਣ ਇਸ ਮਾਮਲੇ ਦੇ ਵਿੱਚ ਕਿਹਾ ਗਿਆ ਕਿ ਗ੍ਰਿਫਤਾਰੀ ਕਰੋ। ਜੇਕਰ ਕੋਈ ਪਰਾਲੀ ਨੂੰ ਅੱਗ ਲਾਉਂਦਾ, ਰਹਿੰਦ ਖੂੰਹਦ ਨੂੰ ਅੱਗ ਲਾਉਂਦਾ, ਨਿਯਮਾਂ ਦੀ ਪਾਲਣਾ ਨਹੀਂ ਕਰਦਾ ਤਾਂ ਗ੍ਰਿਫਤਾਰੀ ਹੋਵੇ, ਕਿਉਂਕਿ ਵਾਤਾਵਰਣ ਬਾਰੇ ਵੀ ਸੋਚਣਾ ਜ਼ਰੂਰੀ ਹੈ, ਇਕੱਲਾ ਕਿਸਾਨਾਂ ਬਾਰੇ ਅਸੀਂ ਨਹੀਂ ਸੋਚ ਸਕਦੇ। Supreme Court ਦੀਆਂ ਇਹ ਸਖਤ ਟਿੱਪਣੀਆਂ ਸਾਹਮਣੇ ਆਈਆਂ ਨੇ।